ਪਾਣੀ ਹੈ punjab ਦਾ, ਨਹੀਂ ਕਿਸੇ ਦੇ ਸਾਥ।
ਪਹਿਲਾਂ ਤਾਂ ਤੁਹਾਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਤੁਸੀਂ ਪਾਣੀ ਦੇ ਮੁੱਦਿਆਂ ਨੂੰ ਲੈ ਕੇ ਆਏ ਹੋ ਔਰ ਕੀ ਚੇਤਾਵਨੀ ਦੇਣਾ ਔਰ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜਿਹੜਾ ਪਾਣੀਆਂ ਦਾ ਮੁੱਦਾ ਆ, punjab ਦੇ ਹਰ ਇੱਕ ਇਨਸਾਨ ਦੇ ਨਾਲ ਜੁੜਿਆ ਹੋਇਆ ਮੁੱਦਾ ਹੈ ਤੇ punjab ਦੇ ਪਿਛਲੇ ਕਈ ਦਹਾਕਿਆਂ ਤੋਂ ਇਹ ਚੱਲਦਾ ਆਇਆ ਮੁੱਦਾ ਹੈ, ਜਿੱਥੇ ਅਸੀਂ ਜਾਣਦੇ ਹਾਂ ਜਿਹੜੀਆਂ ਕੇਂਦਰ ਦੀਆਂ ਸਰਕਾਰਾਂ ਨੇ ਉਹ punjab ਦੇ ਹੱਕਾਂ ਤੇ punjab ਦੇ ਪਾਣੀਆਂ ਉੱਤੇ ਬਹੁਤ ਤੋਂ ਅੱਖਾਂ ਰੱਖ ਕੇ ਬੈਠੀਆਂ ਨੇ। ਜਿੱਥੇ ਕਿ ਮੈਂ ਐਸ ਵਾਈ ਐਲ ਤੋਂ ਗੱਲ ਸ਼ੁਰੂ ਕਰਾਂ, ਮੈਂ ਇੰਦਰਾ ਕਨਾਲ ਤੋਂ ਗੱਲ ਸ਼ੁਰੂ ਕਰਾਂ ਤੇ ਹੋਰ ਵੱਖ-ਵੱਖ ਜਿਹੜੀਆਂ ਕਨਾਲਾਂ ਨਹਿਰਾਂ ਬਣਾਉਂਦੇ ਰਹੇ ਕਿ punjab ਦੇ ਪਾਣੀ ਨੂੰ ਵੰਡਿਆ। ਅਸੀਂ ਸਭ ਜਾਣਦੇ ਹਾਂ punjab ਪਹਿਲੋਂ ਹੀ ਸੋਕੇ ਦੀ ਮਾਰ ਤੋਂ ਚੱਲਦਾ ਪਿਆ। ਸਾਡੇ ਮਾਲਵਾ ਰੀਜਨ ਤੇ ਇੱਦਾਂ ਦੇ ਕਈ ਏਰੀਏ ਜਿਹੜੇ ਇੱਕ ਸੌ ਦਸ ਤੋਂ ਉੱਤੇ ਇਹੋ ਜਿਹੇ ਬਲਾਕ ਨੇ ਜਿਹੜੇ ਕਿ ਅੱਜ ਡਾਰਕ ਜ਼ੋਨ ਦੇ ਵਿੱਚ ਜਾ ਚੁੱਕੇ ਨੇ।
ਬੀਜੇਪੀ ਦੀਆਂ ਨੀਤੀਆਂ ਆ, ਉਹ punjab ਬਾਰੇ ਸਹੀ ਆ ਜਾਂ ਨਹੀਂ ਸਹੀ?
ਤਾਂ ਮੈਂ ਇਹ ਤਾਂ ਤੁਹਾਨੂੰ ਜੇ ਤੁਸੀਂ ਇਹ ਸਵਾਲ ਪੁੱਛ ਰਹੇ ਹੋ, ਇਹਦੇ ਵਿੱਚ ਹੀ ਇੱਕ ਸ਼ੰਕਾ ਹੈ ਕਿ ਜੇ ਤੁਹਾਨੂੰ ਇਹ ਸਵਾਲ ਪੁੱਛਣ ਦੀ ਲੋੜ ਪੈ ਰਹੀ ਕਿ ਬੀਜੇਪੀ ਦੀ ਨੀਤੀਆਂ punjab ਦੇ ਬਾਰੇ ਸਹੀ ਹੈ। ਅਸੀਂ ਸਭ ਜਾਣਦੇ ਕਿ ਇਹ punjab ਹਮ ਦੇ ਖਿਲਾਫ ਰਹੀ ਹੈ। punjab ਇਹਨਾਂ ਨੂੰ ਵੰਗਾਰਨ ਵਾਲੀ ਕੌਮ ਹੈ। punjab ਇੱਕ ਜਜ਼ਬਾਤੀ, ਇੱਕ ਵਾਰੀਅਰ ਕੌਮ ਹੈ ਤੇ ਭਾਜਪਾ ਨੂੰ ਪਤਾ ਆ ਜਿੱਥੇ ਉਹਨਾਂ ਨੇ ਪੂਰੇ ਦੇਸ਼ ਵਿੱਚ ਹੋਰ ਮਿਨੋਰਟੀਜ਼ ਦੇ ਉੱਤੇ ਕਬਜ਼ਾ ਕਰ ਲਿਆ, ਚਾਹੇ ਉਹਨਾਂ ਨੇ ਮੁਸਲਮਾਨਾਂ ਨੂੰ ਦੱਬ ਲਿਆ, ਚਾਹੇ ਉਹਨਾਂ ਨੇ ਹੋਰ ਕ੍ਰਿਸਚੀਅਨਾਂ ਨੂੰ ਜਿੱਥੇ ਜਿੱਥੇ ਵੀ ਹੋਰ ਪਾਪੂਲੇਟਡ ਸੀਗੀਆਂ ਉਹਨਾਂ ਨੂੰ ਦੱਬ ਲਿਆ, ਪਰ ਪੰਜਾਬੀ ਕਦੇ ਨਹੀਂ ਇਹਨਾਂ ਕੋਲ ਦੱਬਣਗੇ। ਜਿੱਦਾਂ ਨੇ ਇਹਨਾਂ ਦੀ ਵਿਰਾਸਤ, ਇਹਨਾਂ ਦੀ ਸਿਆਸਤ, ਇਹਨਾਂ ਦੀ ਸਰਕਾਰ ਨੂੰ ਜੋ ਖਤਮ ਕਰਨਾ ਤੋਂ ਪਹਿਲਾਂ ਕਿੱਲ ਲਾਉਣ ਵਾਲੇ ਪੰਜਾਬੀ ਹੋਣਗੇ। ਮੈਨੂੰ ਪੂਰਾ ਯਕੀਨ ਹੈ ਸਾਡੇ ਇਸ ਪ੍ਰਦਰਸ਼ਨ ਦੇ ਵਿੱਚ ਅੱਜ ਪੂਰਾ punjab, ਤਿੰਨ ਕਰੋੜ ਪੰਜਾਬੀ ਸਾਡੇ ਨਾਲ ਖੜਾ ਹੋਏਗਾ ਤੇ ਅਸੀਂ ਆਪਣੀਆਂ ਹਿੱਕਾਂ ਡਾਵਾਂਗੇ, ਪਰ ਪੁਰਾਣੇ punjab ਦਾ ਇੱਕ ਬੂੰਦ ਵੀ ਪਾਣੀ ਨਹੀਂ ਹੋਏਗਾ।
ਧੰਨਵਾਦ ਜੀ।
ਨੇ ਜਿਹੜਾ ਪਾਣੀ ਦੇ ਲੈ ਕੇ ਪ੍ਰੋਟੈਸਟ ਕੀਤਾ ਵਾ ਸੈਂਟਰ ਸਰਕਾਰ ਦੇ ਵਿਰੁੱਧ, ਮੈਂ ਉਹਦੀ ਸੈਂਟਰ ਸਰਕਾਰ ਦੀ ਪੁਰਜ਼ੋਰ ਨਿੰਦਾ ਕਰਦਾ ਵਾਂ ਤੇ ਔਰ ਸੈਂਟਰ ਸਰਕਾਰ ਨੂੰ ਵੀ ਚਾਹੀਦਾ ਵੀ ਇਹ punjab ਦਾ ਜਿਹੜਾ ਵਾ ਹੱਕ, punjab ਦੇ ਪਾਣੀਆਂ ਤੇ ਹੱਕ ਪੰਜਾਬੀਆਂ ਦਾ ਹੀ ਆ। ਅਸੀਂ ਇਹਨੂੰ ਜਦ ਵਾਧਾ ਘਾਟਾ ਕੁਝ ਨੁਕਸਾਨ ਹੁੰਦਾ ਵਾ ਤਾਂ punjab ਦਾ ਹੁੰਦਾ ਵਾ, ਤੇ ਇਹਦੇ 'ਚ ਫਿਰ ਹਰਿਆਣੇ ਦਾ ਜਾਂ ਹੋਰ ਸਟੇਟਾਂ ਦਾ ਕਿੱਦਾਂ ਹੱਕ ਬਣਦਾ ਵਾ? punjab ਸਰਕਾਰ ਵੱਲੋਂ ਜਿਹੜਾ ਇਹ ਪ੍ਰੋਟੈਸਟ ਕੀਤਾ ਗਿਆ ਵਾ, ਅਸੀਂ ਉਹਦੇ ਨਾਲ ਆ ਔਰ ਗਾਂਹ ਵੀ ਇਹ ਤੋਂ ਵੱਡੇ ਵੀ ਜੇ ਜੋ ਵੀ ਪ੍ਰੋਟੈਸਟ ਹੋਊਗੇ, ਅਸੀਂ ਉਹਦੇ ਵਿੱਚ ਪੂਰਾ ਹਿੱਸਾ ਲਵਾਂਗੇ ਔਰ ਪਾਣੀ ਜਿਹੜਾ ਵਾ punjab ਦਾ ਪੰਜਾਬੀਆਂ ਲਈ ਉਹ ਜਿਹੜਾ ਸੇਫ ਰੱਖਾਂਗੇ, ਕਿਉਂਕਿ ਗਾਂਹ ਆਉਣ ਵਾਲੀ ਜਨਰੇਸ਼ਨ ਜਿਹੜੀ ਆ ਉਹਨਾਂ ਨੂੰ ਬਹੁਤ ਪਾਣੀ ਦੀ ਜਿੱਦਾਂ ਦੱਸਦੇ ਆ ਵੀ ਬਹੁਤ ਸ਼ੋਰਟੇਜ ਆ ਰਹੀ ਆ, ਅਸੀਂ ਉਹਦੇ ਨਾਲ ਖੜ੍ਹੇ ਹਾਂ। ਧੰਨਵਾਦ।
ਸਰ, ਜਿਹੜੀ ਬੀਜੇਪੀ ਆ, ਬੀਜੇਪੀ ਹਰ ਪੱਖੋਂ ਪੰਜਾਬ ਲਈ ਸਹੀ ਸੋਚਦੀ ਜਾਂ ਗਲਤ ਸੋਚਦੀ?
ਉਹ ਨਹੀਂ, ਪੰਜਾਬ ਨੂੰ ਪਿੱਛੇ ਪਾਉਣ ਦੀ ਕੋਸ਼ਿਸ਼ ਕਰ ਰਹੇ ਆ, ਚਾਹੇ ਉਹ ਟੈਕਸ ਦਾ ਹੋਵੇ, ਟੈਕਸ ਵੀ ਕਿੰਨਾ ਪੰਜਾਬ ਤੋਂ ਜਾਂਦਾ ਵਾ, ਮੁੜ ਕੇ ਇਹ ਦਿੰਦੇ ਨਹੀਂ ਹੈਗੇ। ਪੰਜਾਬ ਦੇ ਜਿੰਨ- ਜੋ ਪੈਸੇ ਆਲੇ ਦੁਆਲੇ ਯੂਪੀ ਜਾਂ ਛੱਤੀਸਗੜ੍ਹ ਵਗੈਰਾ ਜਾਈ ਜਾਂਦੇ ਆ, ਪੰਜਾਬ ਨੂੰ ਤਾਂ ਫੰਡ ਵੀ ਨਹੀਂ ਦਿੰਦੇ ਹੈਗੇ ਜੋ ਪੰਜਾਬ ਦਾ ਹੱਕ ਬਣਦਾ ਵਾ।
ਇਹਦਾ ਕੀ ਮਤਲਬ ਆਪਾਂ ਸਮਝਦੇ ਪੰਜਾਬ ਨੂੰ ਕਰਜ਼ਾਈ ਕੀਤਾ ਜਾ ਰਿਹਾ?
ਕਰਜ਼ਾਈ ਕੀਤਾ ਜਾ ਰਿਹਾ।
ਤੇ ਜਿਹੜੇ ਸਾਡੇ ਸਰਕਾਰ ਨੂੰ ਕੀ ਮੈਸੇਜ ਕੀ ਤੁਹਾਡਾ, ਮੋਦੀ ਨੂੰ ਮੈਸੇਜ ਕੀ ਤੁਹਾਡਾ?
ਇਹ ਸਾਰਿਆਂ ਨੂੰ ਇੱਕੋ ਜਿਹਾ ਸਮਝਣਾ ਚਾਹੀਦਾ ਵਾ। ਜੇ ਪੰਜਾਬ ਦੇ ਵਿੱਚ ਵੀ ਤਾਂ ਲੋਕੀ ਰਹਿੰਦੇ ਆ, ਪੰਜਾਬ ਦੀ ਜਨਤਾ ਦਾ ਜੇ ਪੈਸਾ ਜਾਂਦਾ ਵਾ, ਟੈਕਸ ਆਉਂਦੇ ਆ, ਤੇ ਸਭ ਪੰਜਾਬ ਦਾ ਵੀ ਹੱਕ ਬਣਦਾ ਉਹਦੇ ਤੇ, ਪੰਜਾਬ 'ਚ ਵੀ ਡਿਵੈਲਪਮੈਂਟ ਹੋਵੇ। ਇਹ ਤਾਂ ਹੁਣ ਆਮ ਆਦਮੀ ਪਾਰਟੀ ਜਿਹੜੀ ਆਪਣੇ ਤੌਰ ਤੇ ਫੰਡ ਕਰਾ ਕਰੂਗੇ, ਇਧਰੋਂ ਟੈਕਸ ਲੈ ਕੇ ਤਾਂ ਕਰਾਈ ਜਾਂਦੇ ਆਪਣੇ ਜੋ ਵੀ ਆ।
ਜਿਹੜਾ ਸਹੀ ਹੱਕ ਆ ਪਾਣੀ ਦਾ, ਉਹ ਕਿਹਦਾ ਆ?
ਉਹ ਪੰਜਾਬ ਦਾ ਜੀ, ਪੰਜਾਬ ਦੇ ਲੋਕਾਂ ਦਾ, ਪੰਜਾਬੀਅਤ ਦਾ, ਜੋ ਆਉਣ ਵਾਲੀ ਜਨਰੇਸ਼ਨ ਆ ਪੰਜਾਬ ਦੀ, ਉਹਨਾਂ ਦਾ।
ਧੰਨਵਾਦ ਜੀ।
ਧੰਨਵਾਦ।
ਪਾਣੀ ਦੇ ਮੁੱਦੇ ਦੇ ਬਾਰੇ ਕੀ ਕਹਿਣਾ ਚਾਹੋਗੇ?
ਅ, ਜਿਸ ਤਰ੍ਹਾਂ ਤੁਸੀਂ ਪਹਿਲਾਂ ਵੀ ਦੇਖਿਆ ਹੋਵੇਗਾ, ਸਾਡੇ ਸੀਐਮ ਸਾਹਿਬ ਬਹੁਤ ਖਾਸ-ਖਾਸ ਸ਼ਬਦਾਂ ਵਿੱਚ ਆਖਿਆ ਸੀ, ਜਦੋਂ ਪਾਣੀ ਜ਼ਿਆਦਾ ਹੋ ਜਾਵੇ, ਹੜ੍ਹ ਵਾਲੇ ਸੰਕੇਤ ਬਣ ਜਾਣ, ਹੜ੍ਹ ਨੂੰ ਪੰਜਾਬ ਅੱਗੇ ਬਚਾਉਣ ਲਈ। ਅੱਜ ਜੇ ਅੱਜ ਹੋਰਾਂ ਸਟੇਟਾਂ ਨੂੰ ਬਚਾਉਣ ਦੀ ਗੱਲ ਕਰੀਏ, ਉਹ ਉਹ ਹ- ਸਾ- ਕਹਿ ਰਹੇ ਨੇ ਕਿ ਸਾਡਾ ਵੀ ਹੱਕ ਆ, ਕਿ ਇਸ ਇਸ ਬਾਰੇ ਕਿਉਂ ਨਹੀਂ ਵਿਚਾਰ ਕਰਦੀ? ਤਾਂ ਪਹਿਲਾਂ ਵੀ ਆਪਣੇ ਨਾਲ ਦੇਖਿਆ ਜਾਵੇ, ਕੇਂਦਰ ਸਰਕਾਰ ਪਤਰੇ ਮਤਰੇਈ ਮਾਂ ਵਾਲਾ ਵਿਵਹਾਰ ਕਰ ਰਹੀ ਹੈ। ਅੱਜ ਵੀ ਜੇ ਅੱਜ ਸਾਨੂੰ ਪੰਜਾਬ ਪੰਜਾਬੀਅਤ ਨੂੰ ਪਾਣੀ ਬਚਾਉਣ ਦੀ ਗੱਲ ਕਰੀਏ, ਜਿੱਥੇ ਕਿ ਪਾਣੀ ਤੋਂ ਬਿਨਾਂ ਤਾਂ ਕੁਝ ਹੈ ਹੀ ਨਹੀਂ। ਅਸੀਂ ਵੀ ਚਾਹੁੰਦੇ ਹਾਂ ਕਿ ਜੇ ਪੰਜਾਬ ਦੇ ਅੱਜ ਕੋਈ ਵੀ ਬੂੰਦ ਬੂੰਦ ਦੀ ਅੱਜ ਸਾਡੇ ਗੱਲ ਦੀ ਕਰੀਏ, ਸਾਡੇ ਕੋਲ ਤਾਂ ਪਹਿਲੇ ਪਾਣੀ ਹੈ ਨਹੀਂ, ਹੁਣ ਗਾਂਹ ਖੇਤੀ ਲਈ ਫੇਰ ਪਾਣੀ, ਅੱਜ ਸਾਡੇ ਨਹਿਰਾਂ ਕਸੀਆਂ ਵਿੱਚ ਪਾਣੀ ਨਹੀਂ ਆ ਰਿਹਾ ਤੇ ਹਜੇ ਹਜੇ ਹੋਰ ਪਾਣੀ ਦੀ ਮੰਗ ਕਰ ਰਹੇ ਨੇ ਬਾਕੀ। ਪਰ ਨਹੀਂ ਦੇਣਾ ਚਾਹੀਦਾ ਜੀ, ਸਾਡੇ ਕੋਲ ਤਾਂ ਆਪਣਾ ਪਾਣੀ ਨਹੀਂ, ਸਾਡਾ ਆਪਣਾ ਪਾਣੀ ਪੂਰਾ ਨਹੀਂ ਹੋ ਰਿਹਾ।
ਸਾਨੂੰ ਪਾਣੀ ਉਹਨਾਂ ਨੂੰ ਦੇਣਾ ਚਾਹੀਦਾ, ਨਹੀਂ ਦੇਣਾ ਚਾਹੀਦਾ? ਜਿਹੜਾ ਝੋਨੇ ਦਾ ਮੋਹਰੇ ਸੀਜ਼ਨ ਆ ਰਿਹਾ, ਪਾਣੀ ਦੀ ਕਿੱਲਤ ਤਾਂ ਪਹਿਲਾਂ ਹੀ ਆ ਰਹੀ ਹੈ ਜੀ।
ਹਾਂਜੀ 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 ਬਿਲਕੁਲ। ਅਸੀਂ ਜਿਹੜਾ ਧਰਤੀ ਵਿਚਲੇ ਪਾਣੀ ਨਾਲੋਂ ਜਿਹੜਾ ਉੱਪਰਲਾ ਪਾਣੀ ਇਹ ਬਚਾ ਕੇ ਰੱਖੀਏ, ਸਾਡੇ ਕੋਲ ਇਹੀ ਬਹੁਤ ਬਹੁਤ ਵਧੀਆ ਰਵਾਂਗੇ। ਤੇ
ਸਾਡੇ ਜਿਹੜੇ ਕਿਸਾਨ ਭਰਾ ਆ ਜਾਂ ਫਸਲ ਬੀਜਣ ਲੱਗੇ ਝੋਨੇ ਦੀ, ਉਹਨਾਂ ਨੂੰ ਕੀ ਮੈਸੇਜ ਹੈ ਤੁਹਾਡਾ?
ਅ, ਉਹਨਾਂ ਨੂੰ ਇਹੀ ਮੈਸੇਜ ਹੈ ਕਿ ਜਿਹੜਾ ਪਾਣੀ ਅਸੀਂ ਜਿਹੜਾ ਜਿਹੜੀ ਲੜਾਈ ਲੜ ਰਹੇ ਹਾਂ ਪਾਣੀ ਲਈ, ਉਹ ਬੂੰਦ ਬੂੰਦ ਪਾਣੀ ਜਿਹੜਾ ਅਸੀਂ ਕਹਿੰਦੇ ਨਹੀਂ ਦੇਣਾ ਉਹਨਾਂ ਨੂੰ, ਅਸੀਂ ਇਹ ਪਾਣੀ ਕੱਸੀਆਂ ਵਿੱਚ ਜਦੋਂ ਨਹਿਰਾਂ ਨਹਿਰਾਂ ਦੇ ਵਿੱਚ ਦੀ ਇਹ ਪਾਣੀ ਵੀ ਆਪਣੇ ਕਿਸਾਨ ਵੀਰਾਂ ਨੂੰ ਦੇਵਾਂਗੇ, ਧਰਤੀ ਵਿੱਚ ਹੇਠਲੇ ਪਾਣੀ ਨਾਲੋਂ ਇਹ ਪਾਣੀ ਨਾਲ ਸਿੰਚਾਈ ਵੀ ਵਧੀਆ ਤੇ ਵਧੀਆ ਕੰਮ ਆਉਣਗੇ।
ਜਿਹੜਾ ਮੋਦੀ ਦਾ ਵਤੀਰਾ ਆ ਪੰਜਾਬ ਲਈ ਸਹੀ ਆ ਜਾਂ ਗਲਤ ਹੈ?
ਨਹੀਂ, ਪਹਿਲਾਂ ਤੋਂ ਮੋਦੀ ਦਾ ਵਤੀਰਾ ਜੇ ਆਜ਼ਾਦੀ ਸਾਡੀ ਆਮ ਆਦਮੀ ਪਾਰਟੀ ਜਿਹੜਾ ਤਾਂ ਪਹਿਲੇ ਸਾਡੇ ਨਾਲ ਮਤਰੇਈ ਮਾਂ ਵਾਲਾ ਵਿਵਹਾਰ ਕਰ ਰਹੇ ਨੇ। ਇਹ ਇਹਨਾਂ ਨੂੰ ਚਾਹੀਦਾ ਕਿ ਜਿਹੜੇ ਜਿਹੜਾ ਪੰਜਾਬ ਦਾ ਹੱਕ ਆ, ਅਸੀਂ ਆਪਣੇ ਹੱਕ ਨਹੀਂ ਉਹਨਾਂ ਨੂੰ ਦੇਵਾਂਗੇ। ਅਸੀਂ ਜਿਹੜਾ ਪਾਣੀ ਦੀ ਬੂੰਦ ਬੂੰਦ ਵੀ ਸਾਡੇ ਲਈ ਸਾਨੂੰ ਆਪਣੀ ਲੋੜ ਆ, ਅਸੀਂ ਇਹਨਾਂ ਨੂੰ ਕਿੱਦਾਂ ਦੇ ਦਈਏ ਵਾਧੂ?
ਕੀ ਨਾਂ ਜੀ ਤੁਹਾਡਾ?
Chairman Tavinder Ram, market committee Phagwara ji. Thank you, thank.
ਧੰਨਵਾਦ, ਧੰਨਵਾਦ।